ਮੈਂ ਆਖਿਆ, ਮੈਂ ਕੱਲ ਗਈ ਹਾਂ ਤੇ ਹੋ ਕੇ ਆਈ ਉੱਥੋਂ। ਮੈਂ ਤੇ ਸਿੱਧੀ ਜਾ ਵੱਜੀ ਉਹਨਾਂ ਦੇ ਘਰ, ਕੁੜੀ ਵਾਲਿਆਂ ਦੇ।
ਕੀ ਗੱਲਬਾਤ ਹੋਈ ਉੱਥੇ ਫਿਰ?
ਗੱਲਬਾਤ ਕੀ ਹੋਈ ਵੀ ਜਦੋਂ ਮੈਂ ਗਈ ਤੇ ਕੁੜੀ ਨੇ ਰੱਬ ਵੱਲੋਂ ਬੂਹਾ ਖੋਲਤਾ।
ਅੱਛਾ।
ਮੈਂ ਪੁੱਛ ਲਿਆ ਨਾ ਬਾਹਰੋਂ ਸੜਕ ਤੋਂ ਵੀ ਇਹ ਨਾਂ ਵਾਲਿਆਂ ਦੇ ਘਰ ਜਾਣਾ ਵਾ।
ਅੱਛਾ, ਅੱਛਾ।
ਤੇ ਉਹ ਜਦੋਂ ਕੁੜੀ ਨੇ ਬੂਹਾ ਖੋਲ੍ਹਿਆ, ਆਂਟੀ, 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 ਮੈਂ ਸਗੋਂ ਖੁਸ਼ ਹੋ ਗਈ। ਚੱਲ ਵਧੀਆ ਸਗੋਂ ਹੋਰ ਕੋਈ ਜੀ ਚੁੱਪ ਕਰਦਾ, ਬੂਹਾ ਖੋਲਦਾ, ਮੈਨੂੰ ਪਤਾ ਨਹੀਂ ਲੱਗਣਾ।
ਆਹੋ, ਨਾ ਕਹਿਣਾ ਪਤਾ ਨਹੀਂ ਕੌਣ ਆ।
ਮੁੜ ਕੇ ਉਹਨੇ ਆਵਾਜ਼ ਮਾਰੀ ਆਪਣੀ ਮਾਂ ਨੂੰ। ਪਹਿਲਾਂ ਤਾਂ ਬਾਹਰ ਬਿਠਾ ਲਿੱਤਾ। ਜਦੋਂ ਆਵਾਜ਼ ਮਾਰੀ ਤੇ ਮਾਂ ਲਾਗੇ ਬਹਿ ਗਈ ਤੇ ਮੈਂ ਫਿਰ ਗੱਲੀਂ ਗੱਲੀਂ ਗੱਲ ਕੀਤੀ। ਮੈਂ ਵੀ ਭੈਣ ਜੀ ਕੁੜੀ ਮੰਗਣੀ। ਤੇ ਆਂਦੀ ਵੀ ਭੈਣ ਜੀ ਮੰਗਣੀ ਤੇ ਹੈਗੀ ਆ। ਤੇ ਮੈਂ ਕਿਹਾ ਏਦਾਂ ਏਦਾਂ ਵੀ, ਪਹਿਲਾਂ ਤੇ ਮੈਂ ਆਪਣੀ ਨਹੀਂ ਗੱਲ ਕੀਤੀ। ਪਹਿਲਾਂ ਮੈਂ ਇਹੋ ਆਖਿਆ ਵੀ ਮੁੰਡਾ ਇੱਕ ਹੈਗਾ ਘਰ।
ਆਪ ਕੋਈ ਹੈਗਾ ਵਾ ਮੁੰਡਾ ਚੰਗਾ।
ਮੈਂ ਘਰ ਗਈ, ਮੈਂ ਆਪਣੇ ਮੁੰਡੇ ਦੀ ਸਿੱਧੀ ਗੱਲ ਕਰੂੰ, ਅਗਲੀ ਮੇਰੇ ਗਲ ਪੈ ਜੇ। ਪਹਿਲਾਂ ਤਾਂ ਮੈਂ ਗੱਲ ਕੀਤੀ ਕਿਸੇ ਦੇ ਬਹਾਨੇ ਨਾਲ। ਮੁੜ ਕੇ ਮੈਂ ਜਦੋਂ ਪੈਰ ਧਰਾ ਕਰਕੇ ਫਿਰ ਮੈਂ ਸਿੱਧਾ ਹੀ ਕਹਿ ਤਾ ਵੀ ਭੈਣ ਜੀ ਮੁੰਡਾ ਤੇ ਮੇਰਾ ਆਪਣਾ ਵੀ ਹੈਗਾ। ਪੜ੍ਹਿਆ ਲਿਖਿਆ ਮੁੰਡਾ ਵਾ ਤੇ ਘਰ ਬਾਰ ਵੀ ਵਧੀਆ ਵਾ ਤੇ ਪੈਲੀ ਬੰਨਾ ਵੀ ਸਾਡਾ ਹੈਗਾ। ਹੋ ਸਕਦਾ ਕਿਸਮਤ ਚੰਗੀ ਹੈ, ਸਰਕਾਰੀ ਨੌਕਰੀ ਮਿਲ ਜੇ।
ਆਹੋ।
ਤੇ ਫਿਰ ਨਾ ਜਿੱਦਾਂ ਉਹਦੇ ਮਨ 'ਚ ਗੱਲ ਆ ਗਈ। ਆਂਦੀ, ਭੈਣ ਜੀ, ਚੱਲ ਇਹਦਾ ਡੈਡੀ ਨੀ ਗਾ ਘਰ, ਆਊਗਾ ਤੇ ਮੈਂ ਸਲਾਹ ਕਰਕੇ ਤੇ ਦੱਸਾਂਗੀ। ਮੈਂ ਫਿਰ ਆਉਂਦੀ ਆਉਂਦੀ ਆਪਣਾ ਐਡਰੈਸ ਦੇ ਆਈ। ਮੈਂ ਕਿਹਾ, ਭੈਣ ਜੀ, ਤੁਸੀਂ ਸਾਡਾ ਐਡਰੈਸ ਲੈ ਲਓ, ਮੋਬਾਈਲ ਨੰਬਰ ਵੀ ਦੇ ਆਈ। ਮੈਂ ਕਿਹਾ, ਜੇ ਤੁਸੀਂ ਸਾਡੇ ਘਰ ਝਾਤੀ ਝੂਤੀ ਮਾਰਨੀ ਹੋਊ ਤੇ ਜਦੋਂ ਮਰਜ਼ੀ ਮਾਰਿਓ, ਸਾਨੂੰ ਕੋਈ ਡਰ ਨਹੀਂ। ਅੱਛਾ। ਜਦੋਂ ਸਾਡੇ ਕੋਲ ਸਭ ਕੁਛ ਹੈਗਾ, ਅਸੀਂ ਕਿਉਂ ਪਰਦੇ ਪਾਈਏ?
ਆਹੋ, ਚਲੋ ਕੋਈ ਗੱਲ ਨਹੀਂ।
ਹੁਣ ਇਹ ਨਹੀਂ ਇਹ ਨਹੀਂ ਮੈਨੂੰ ਪਤਾ ਵੀ ਆਉਂਦੇ ਨੇ ਜਾਂ ਨਹੀਂ ਆਉਂਦੇ, ਜਿੰਨਾ ਮੇਰਾ ਫਰਜ਼ ਬਣਦਾ ਮੈਂ ਓਨਾ ਕਰ ਆਈ ਹਾਂ।
ਅਗਲੇ ਦੇ ਪਸੰਦ ਆਉਣ ਦੀ ਗੱਲ ਹੁੰਦੀ ਆ। ਚੱਲ ਤੂੰ ਤੇ ਆਪਣਾ ਜਿਹੜਾ ਹੈਗਾ ਸੀ ਆਪਣਾ ਪੂਰਾ ਜ਼ੋਰ ਮਾਰਤਾ ਵਾ। ਅੱਗੋਂ ਹੁਣ ਵੇਖੀ ਜਾਊ ਜਿਹੜੀ ਹੋਊਗੀ।
ਨਹੀਂ, ਨਹੀਂ, ਜਿੱਥੋਂ ਤੱਕ ਮੇਰਾ ਮਨ ਕਹਿੰਦਾ ਤਾਂ ਘਰੋਂ ਦੀ ਥੋੜ੍ਹੇ ਜਿਹੇ ਹਿਸਾਬ ਦੀ।
ਹਾਂ।
ਪਰ ਉਦਾਂ ਮਾਂ ਵੀ ਬੜੀ ਸ਼ੌਕੀਨ ਤੇ ਕੁੜੀ ਵੀ ਬੜੀ ਸ਼ੌਕੀਨ।
ਚੱਲ ਹਿਸਾਬ ਦਾ ਨਹੀਂ ਕੋਈ ਗੱਲ ਨਹੀਂ, ਉਦਾਂ ਚੰਗੇ ਹੋਣ ਮਿਲਣ ਵਰਤਣ ਵਾਲੇ।
ਤੇ ਪਿਓ ਤੇ ਚੱਲ ਮਿਲਿਆ ਹੀ। ਨਹੀਂ, ਉਦਾਂ ਜੀ ਬੜੇ ਚੰਗੇ, ਚਾਹ ਪਾਣੀ ਪਿਆਲਿਆ।
ਅੱਛਾ।
ਬੜੇ ਚਾਅ ਉਦਾਂ ਕੀਤਾ ਵੀ ਚੱਲ ਆਂਟੀ ਆਈ ਹੈ ਤੇਰੀ, ਸੱਤ ਬਗਾਨੇ ਨਾਲ ਕੌਣ ਕਰਦਾ ਈ?
ਚੱਲ ਕੋਈ ਨਹੀਂ, ਵੇਖੀ ਜੇ ਦਾਣਾ ਪਾਣੀ ਹੋਇਆ ਉਹਦਾ ਇੱਥੇ ਤੇ ਕੀ ਪਤਾ ਕੋਈ ਢੋ ਬਣ ਹੀ ਜਾਏ, ਨਾਲੇ ਤੇਰੇ ਵੀ ਅੰਦਰ ਦੀ ਤਮੰਨਾ ਪੂਰੀ ਹੋ ਜਾਏ।
ਲੋਕੀ ਤਾਂ ਆਪਣਿਆਂ ਨਾਲ ਨਹੀਂ ਕਰਦੇ।
ਤੇ ਜੇ ਨਾ ਹੋਇਆ ਤੇ ਫਿਰ ਨਾ ਸਹੀ।
ਕਿਤੇ ਉਹ ਕੁੜੀ ਦਾ ਰਿਸ਼ਤਾ ਹੋ ਜੇ ਨਾ, ਤੇ ਮੇਰੀਆਂ ਤਾਂ ਸੱਤੇ ਉਂਗਲਾਂ ਘਿਓ ਚ ਆ।
ਉਹ ਚੱਲ ਬਾਬਾ, ਹੁਣ ਤੂੰ ਡਈ ਤੇ ਹੈ ਵਾ, ਕੀ ਪਤਾ ਸਿਰ ਜੋੜੀ ਜਾਣ।
ਚਲੋ ਠੀਕ ਆ ਫਿਰ, ਮੈਂ ਹੈਂ ਥੋੜਾ ਬਹੁਤਾ ਹੱਥ ਹੁੱਥ ਮਾਰ ਲਾਂ, ਕੋਈ ਪਤਾ ਨਹੀਂ ਹੁੰਦਾ ਕਿ ਬੰਦੇ ਨੂੰ ਨਾਲ ਲੈ ਕੇ ਆ ਜਾਣ।
ਉਹ ਕੋਈ ਗੱਲ ਨਹੀਂ, ਘਰਾਂ 'ਚ ਇਦਾਂ ਹੀ ਚੱਲਦੇ ਰਹਿੰਦੇ ਖਿਲਾਰੇ ਖਿਲਾਰੇ। ਜੇ ਹੋਣਾ ਹੋਇਆ ਤਾਂ ਹੋ ਜਾਣਾ ਵਾ, ਤੇ ਜੇ ਨਹੀਂ ਹੋਣਾ ਤੇ ਫੇਰ ਜੋ ਮਰਜ਼ੀ ਕਰਦੀ ਜਾ।
ਮੰਮੀ।
ਮੰਮੀ।
ਹਾਂ ਪੁੱਤ।
ਉੱਠੋ ਮਾੜਾ ਜਿਹਾ, ਗੱਲ ਸੁਣੋ ਮੇਰੀ।
ਕੀ ਗੱਲ ਵਾ?
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਉਦੋਂ ਜਿਹੜੇ ਆਂਟੀ ਆਏ ਸੀਗੇ, ਕੀ ਕਹਿਣ ਡਏ ਸੀਗੇ ਉਹ?
ਉਹ ਵੀ ਦੱਸ ਦਿੰਨੀ ਆ, ਪਹਿਲਾਂ ਇਹ ਦੱਸ, ਐਡਰੈਸ ਲਿਆ ਉਹਨਾਂ ਦਾ?
ਐਡਰੈਸ ਤਾਂ ਮੈਂ ਲਿਖ ਲਿਆ ਸੀ ਕਾਪੀ ਦੇ ਉੱਤੇ।
ਹਾਂ।
ਤੁਸੀਂ ਮੈਨੂੰ ਦੱਸੋ ਵੀ ਐਡਰੈਸ ਲਿਆ ਕਾਹਤੋਂ ਸੀ? ਏਦਾਂ ਐਵੇਂ ਥੋੜੀ ਜਣੇ ਖਣੇ ਦਾ ਐਡਰੈਸ ਲੈ ਲਈਦਾ ਹੁੰਦਾ।
ਉਹ ਪੁੱਤ, ਮੇਰੀ ਗੱਲ ਤਾਂ ਸੁਣ ਲੈ ਪਹਿਲਾਂ, ਆਪਣੀਆਂ ਦਵਾ ਦਵ ਮਾਰੀ ਜਾਨੀ ਹੁੰਨੀ ਆ ਤੂੰ। ਉਹ ਵਿਚਾਰੀ ਨੂੰ ਤੂੰ ਚੰਗੀ ਲੱਗੀ ਤੇ ਤਾਂ ਸਾਡੇ ਘਰ ਤੱਕ ਪਹੁੰਚ ਗਈ। ਤੇ ਜਿਹੜੀਆਂ ਗੱਲਾਂ ਬਾਤਾਂ ਉਹਨਾਂ ਦੱਸੀਆਂ ਵਾ ਨਾ ਵੀ ਸਾਡਾ ਕੱਲਾ ਕੱਲਾ ਪੁੱਤ ਵਾ ਤੇ ਜ਼ਮੀਨ ਭਾਂਡਾ ਬਥੇਰਾ ਵਾ ਤੇ ਘਰ ਘੁਰ ਜਿਹੜੇ ਹਿਸਾਬ ਨਾਲ ਦੱਸਿਆ ਵੀ ਬੜਾ ਵਧੀਆ ਵਾ। ਤੇ ਚੱਲ ਜੇ ਕੋਈ ਧੀ ਪੁੱਤ ਚੰਗਾ ਲੱਗ ਹੀ ਜਾਂਦਾ ਹੁੰਦਾ, ਇਹ 'ਚ ਕਿਹੜੀ ਗੱਲ ਵਾ ਪੁੱਤ? ਜੇ ਤੂੰ ਉਹਨੂੰ ਚੰਗੀ ਲੱਗ ਗਈ ਆ ਤਾਂ ਸਾਡੇ ਘਰ ਤੱਕ ਆ ਗਈ ਵਿਚਾਰੀ।
ਤੇ ਏਦਾਂ ਥੋੜੀ ਕਿਸੇ ਦੇ ਉੱਤੇ ਯਕੀਨ ਕਰ ਲਈਦਾ ਹੁੰਦਾ ਵਾ। ਏਦਾਂ ਉਹਨੂੰ ਮੈਂ ਕਿੱਦਾਂ ਰਾਹ ਜਾਂਦੀ ਚੰਗੀ ਲੱਗ ਗਈ? ਕੀ ਪਤਾ ਕੌਣ ਹੈਗਾ ਕੌਣ ਨਹੀਂ। ਮੈਨੂੰ ਤਾਂ ਇਹ ਸੀਗਾ ਵੀ ਚੱਲ ਕੋਈ ਰਿਸ਼ਤੇਦਾਰ ਹੋਊਗੀ, ਨਾਲੇ ਮੈਂ ਨੰਬਰ ਉਹਨੂੰ ਤਾਂ ਦਿੱਤਾ ਸੀਗਾ ਕਿ ਚੱਲ ਪਤਾ ਲੱਗ ਜੂਗਾ ਤੁਹਾਨੂੰ ਵੀ, ਵੀ ਹੈਗੀ ਕੌਣ ਵਾ।
ਮੇਰੀ ਗੱਲ ਸੁਣ ਪੁੱਤ, ਇਸੇ ਕਰਕੇ ਤੇ ਐਡਰੈਸ ਲਿਆ ਵਾ ਵੀ ਅਸੀਂ ਜਾ ਕੇ ਪਤਾ ਕਰਾ ਲਾਂਗੇ ਵੀ ਕਿੱਦਾਂ ਦੇ ਬੰਦੇ ਆ, ਕੀ ਹਿਸਾਬ ਕਿਤਾਬ ਆ। ਪੁੱਤ, ਕੀ ਨਹੀਂ ਪਤਾ ਹੋ ਜਾਂਦਾ ਅੱਜ ਕੱਲ। ਤੇ ਜੇ ਆਪਣੀ ਮਰਜ਼ੀ ਨਾਲ ਅਗਲੇ ਆਏ ਆ ਘਰ, ਤੇ ਵੇਖ ਮੇਰੀ ਗੱਲ ਸੁਣ, ਤੂੰ ਚੰਗੀ ਲੱਗੀ ਆ। ਅੱਜ ਕੱਲ ਲੋਕਾਂ ਦੀਆਂ ਆਕੜਾਂ ਕਿੰਨੀਆਂ ਵਾ, ਹੈਂ? ਅਸੀਂ ਵੀ ਤੇ ਘਰ ਬਾਰ ਚੰਗਾ ਲੱਭਣਾ ਹੀ ਆ ਪੁੱਤ। ਅਸੀਂ ਕਿਹੜਾ ਤੈਨੂੰ ਘਰ ਬਿਠਾ ਲੈਣਾ ਸਾਰੀ ਉਮਰ, ਹੈਂ? ਵਿਆਹੁਣਾ ਤਾਂ ਤੈਨੂੰ ਹੈ ਹੀ ਆਪਾਂ। ਤੇ ਚੱਲ ਜੇ ਉਹ ਆਪਣੇ ਆਪ ਰਿਸ਼ਤਾ ਲੈ ਕੇ ਆ ਗਏ ਆ ਤਾਂ ਸਗੋਂ ਸਾਨੂੰ ਇਹ ਚੀਜ਼ ਦਾ ਵੇਖਣਾ ਚਾਹੀਦਾ।
ਚਲੋ ਮੰਮੀ, ਉਹ ਤਾਂ ਕੋਈ ਨਹੀਂ, ਜਿੱਦਾਂ ਤੁਸੀਂ ਕਹਿਣ ਡਏ ਮੈਂ ਤਾਂ ਉਦਾਂ ਹੀ ਕਰਨਾ ਵਾ, ਪਰ ਪਤਾ ਨਹੀਂ ਹੁੰਦਾ ਕਈ ਵਾਰੀ ਕਿਸੇ ਦਾ, ਕਿੱਦਾਂ ਦੇ ਹੈਗੇ ਕਿੱਦਾਂ ਦੇ ਨਹੀਂ, ਆਪਾਂ ਕਿਹੜਾ ਉਹਨਾਂ ਨੂੰ ਜਾਣਦੇ ਆ।
ਚੱਲ ਕੋਈ ਨਹੀਂ ਪੁੱਤ, ਨਹੀਂ ਨਾ ਜਾਣਦੇ ਤੇ ਕੋਈ ਨਹੀਂ, ਪਤਾ ਪੁਤਾ ਕਰਾ ਲੈਣਾ ਵਾ ਸਾਰਾ, ਆਪੇ ਫਿਰ ਜਾਣਨ ਲੱਗ ਜਾਂਗੇ। ਠੀਕ ਆ ਨਾ? ਕੀ ਪਤਾ ਮਾਲਕ ਨੇ ਤੇਰੀ ਕਿਸਮਤ ਕਿੰਨੀ ਕੁ ਚੰਗੀ ਲਿਖੀ ਆ ਪੁੱਤ। ਜੇ ਤੂੰ ਇੱਥੇ ਗਰੀਬੀ ਵੇਖੀ ਆ, ਗਾੜੀ ਮਾਲਕ ਨੇ ਤੇਰੇ ਕਰਮਾਂ 'ਚ ਸੁੱਖ ਲਿਖਤਾ ਹੋਊਗਾ। ਠੀਕ ਆ ਨਾ? ਐਵੇਂ ਨਹੀਂ ਬਹੁਤਾ ਫਿਕਰ ਕਰੀਦਾ ਹੁੰਦਾ। ਮੇਰੀ ਗੱਲ ਸੁਣ, ਤੇਰਾ ਪਿਓ ਕਿੱਥੇ ਆ?
ਉਹ ਡੈਡੀ ਅੰਦਰ ਆ ਮੈਨੂੰ ਲੱਗਦਾ।
ਅੱਛਾ ਅੱਛਾ, ਠੀਕ ਵਾ, ਠੀਕ ਵਾ।
ਲਿਆਵਾਂ, ਬੁਲਾਵਾਂ, ਗੱਲ ਕਰਨੀ ਕੋਈ?
ਜਾ ਬੁਲਾ ਹਾਂ ਭਲਾ। ਚੱਲ ਇਹਨਾਂ ਨਾਲ ਵੀ ਸਲਾਹ ਕਰਕੇ ਵੇਖ ਹੀ ਲੈਨੀ ਆ, ਹੋ ਸਕਦਾ ਸਾਡੀ ਧੀ ਦੇ ਕਰਮ ਚੰਗੇ ਹੋਣ।
ਕਾਹਦੀ ਸਲਾਹ ਕਰਨੀ ਆ, ਹੈਂ?
ਉਹ ਵੀ ਦੱਸ ਦਿੰਨੀ ਤੁਹਾਨੂੰ ਮੈਂ। ਆਪਣੀ ਜੱਸ ਦੱਸਦੀ ਨਹੀਂ ਹੁੰਦੀ ਵੀ ਇੱਕ ਆਂਟੀ ਮੈਨੂੰ ਮਿਲਦੀ ਉੱਥੇ। ਆਹੋ। ਤੇ ਬੜਾ ਪਿਆਰ ਕਰਦੀ ਆ।
ਹਾਂ, ਹਾਂ, ਹਾਂ।
ਤੇ ਉਹ ਕੀ ਹੋਇਆ ਵੀ ਉਹਨਾਂ ਦੀ ਰਿਸ਼ਤੇਦਾਰੀ ਸਾਡੇ ਪਿੰਡ ਕੋਈ।
ਅੱਛਾ, ਅੱਛਾ।
ਤੇ ਉਹ ਵਿਚਾਰੀ ਪਤਾ ਕਰਕੇ ਨਾ ਸਾਡੇ ਘਰ ਆ ਹੀ ਗਈ।
ਠੀਕ ਆ।
ਆਹੋ, ਤੇ ਬੜਾ ਕਰਨ ਡਈ, ਕਹਿੰਦੀ ਵੀ ਮੇਰਾ ਕੱਲਾ ਕੱਲਾ ਮੁੰਡਾ ਵਾ। ਤੇ ਜ਼ਮੀਨ ਵੀ ਸੁੱਖ ਨਾਲ ਵਾਹਵਾ ਹੀ ਆ।
ਅੱਛਾ।
ਤੇ ਘਰ ਵੀ ਵਾਹਵਾ ਸੋਹਣਾ ਬਣਿਆ ਵਾ, ਜਿਹੜੇ ਹਿਸਾਬ ਨਾਲ ਮੈਨੂੰ ਦੱਸਿਆ ਵਾ।
ਅੱਛਾ।
ਤੇ ਕਹਿੰਦੀ ਵੀ ਤੁਹਾਡੀ ਕੁੜੀ ਮੇਰੇ ਮਨ ਨੂੰ ਚੰਗੀ ਲੱਗ ਗਈ ਆ, ਤੇ ਭੈਣ ਜੀ ਮੈਂ ਤਾਂ ਤਾਂ ਆਈ ਆ ਵੀ ਰਿਸ਼ਤੇਦਾਰੀ ਬਣਾ ਲਈਏ।
ਉਹਨੂੰ ਕਹਿਣਾ ਰਿਸ਼ਤੇਦਾਰੀ ਤੇ ਬਣਾ ਲੈਨੇ ਆ, ਤੇ ਪਹਿਲਾਂ ਸਾਡਾ ਘਰ ਬਾਰ ਵੇਖ ਲਾ, ਕੱਲ ਨੂੰ ਕੋਈ ਗੱਲਾਂ ਨਾ ਬਹੁਤੀਆਂ ਕਰੀਂ।
ਲੈ ਦੱਸ, ਉਹਦੇ ਕੋਲ ਕਿਹੜਾ ਓਹਲਾ ਵਾ? ਹੁਣ ਘਰ ਆਪੇ ਚੱਲ ਕੇ ਆ ਗਈ ਤੇ ਆਪੇ ਸਾਰਾ ਕੁਝ ਵੇਖ ਲਿਆ ਵਾ। ਅਸੀਂ ਕਿਹੜਾ ਕੁਝ ਲੁਕਾਇਆ ਵਾ? ਮੈਂ ਤੇ ਇੰਨੀ ਗੱਲ ਕਹੀ ਵੀ ਆਪਾਂ ਤੇ ਧੀ ਵਾਲੇ ਆ।
ਸਾਨੂੰ ਤੇ ਕੋਈ ਲੋੜ ਨਹੀਂ ਝੂਠ ਬੋਲਣ ਦੀ, ਠੀਕ ਨਹੀਂ? ਜੋ ਹੈਗਾ ਸਾਡੇ ਸੱਚ ਸਾਹਮਣੇ ਆ।
ਮੇਰੀ ਗੱਲ ਸੁਣੋ, ਏਦਾਂ ਵੀ ਕਿਸੇ ਦੀ ਗੱਲ ਤੇ ਯਕੀਨ ਨਹੀਂ ਕੀਤਾ ਜਾ ਸਕਦਾ।
ਆਹੋ।
ਤੁਸੀਂ ਏਦਾਂ ਕਰੋ, ਐਡਰੈਸ ਲਿਆ ਵਾ ਕੁੜੀ ਨੇ ਸਾਰਾ।
ਅੱਛਾ।
ਤੇ ਤੁਸੀਂ ਉਹ ਨਾ ਕਿਸੇ ਬੰਦੇ ਕੋਲ ਪਤਾ ਕਰਾਓ ਜਾਂ ਕਿੱਦਾਂ ਵੀ ਕਰਕੇ ਉਹਦੇ ਘਰ ਤੱਕ ਪਹੁੰਚੋ ਤੇ ਸਭ ਕੁਝ ਆਪਣੇ ਅੱਖੀਂ ਵੇਖ ਕੇ ਆਓ, ਠੀਕ ਆ ਨਾ? ਅੱਜ ਕੱਲ੍ਹ ਓਹਲੇ ਬੜੇ ਆ।
ਉਹ ਤੇ ਗੱਲ ਤੇਰੀ ਠੀਕ ਆ। ਫੇਰ ਨਾ ਭੁੰਬਲੇ ਵਾਲੇ ਹੀਰੇ ਨੂੰ ਨਾਲ ਲੈ ਜਾਣਾ ਵਾ।
ਚੱਲ ਏਦਾਂ ਹੀ ਕਰ ਲਓ।
ਉਹ ਵਾਹਵਾ ਫਿਰਦਾ ਤੁਰਦਾ ਰਹਿੰਦਾ ਇੱਥੇ।
ਨਾਲੇ ਉਹ ਪਿੰਡ ਵੀ ਲਾਗੇ ਈ ਉਹਨਾਂ ਦੇ।
ਉਹੋ ਤੇ ਗੱਲ ਵਾ ਨਾ।
ਠੀਕ ਆ ਨਾ? ਤੇ ਏਦਾਂ ਕਰਿਓ ਕਿ ਆਨੇ ਬਹਾਨੇ ਘਰ ਚਲ ਜਿਓ, ਮੱਝ ਮੁੱਝਣ ਵੇਖਣ ਦੇ ਬਹਾਨੇ, ਆਂਹਦੀ ਸੀ ਮੱਝਾਂ ਮੁੱਝਾਂ ਆਹੋ।
ਉਹ ਬਥੇਰਾ ਤੇਜ਼ ਵਾ। ਆਹੋ।
ਤੇ ਏਦਾਂ ਕਰਕੇ ਆਹੋ।
ਉਹ ਵਪਾਰੀ ਬੰਦਾ ਵਾ।
ਤੇ ਨਾਲੇ ਇੱਕ ਗੱਲ ਹੋਰ ਵਾ ਵੀ ਤੁਹਾਨੂੰ ਤਾਂ ਉਹਨੇ ਵੇਖਿਆ ਹੀ ਨਹੀਂਗਾ, ਜਾਂ ਉਹ ਜੱਸ ਨੂੰ ਮਿਲੀ ਆ ਤੇ ਜਾਂ ਮੈਨੂੰ ਮਿਲ ਕੇ ਗਈ ਉਦਣ।
ਓ ਯਾਰ, ਹੀਰੇ ਨੂੰ ਕਹਿਣ ਦੀ ਗੱਲ ਵਾ, ਉਹਨੇ ਪੱਤਾ ਪੱਤਾ ਫੋਲ ਦੇਣਾ ਵਾ, ਠੀਕ ਨੀ?
ਨਾਲੇ ਭੱਜ ਨਾ ਘਰ ਉਹਦੇ ਚਲ ਜਾਓਗੇ, ਘਰ ਬਾਰ ਵੀ ਵੇਖ ਆਓਗੇ ਤੇ ਨਾਲੇ ਪਿੰਡ 'ਚ ਲੋਕੀ ਝੱਟ ਦੱਸ ਦਿੰਦੇ ਆ ਵੀ ਜ਼ਮੀਨ ਭਾਂਡਾ ਕਿੰਨਾ ਕੁ ਵਾ, ਹੈ ਕਿ ਨਹੀਂ?
ਨਾਲੇ ਦੱਸਾਂ ਗੱਲ ਕੀ ਆ, ਉਹਦੀ ਬਥੇਰੀ ਵਾਕਫੀ ਆ, ਮੈਨੂੰ ਤੇ ਲੋੜ ਹੀ ਨਹੀਂ ਪੈਣੀ ਬੋਲਣ ਦੀ।
ਚਲੋ ਕੋਈ ਨਹੀਂ, ਹੁਣ ਦੇਰ ਨਾ ਕਰੋ ਤੁਸੀਂ, ਤੇ ਤੁਸੀਂ ਪਤਾ ਪੁਤਾ ਕਰਾਓ ਸਾਰਾ। ਅਸੀਂ ਕਿਹੜੀ ਆਪਣੀ ਧੀ ਵਿਚਾਰੀ ਘਰ ਹੀ ਬਿਠਾ ਛੱਡਣੀ ਆ, ਅਸੀਂ ਤੇ ਵਿਆਹੁਣੀ ਆ। ਚੱਲ ਟਾਈਮ ਨਾਲ ਘਰ ਚੰਗਾ ਮਿਲ ਜੂਗਾ ਤੇ ਸਗੋਂ ਟਾਈਮ ਨਾਲ ਵਿਆਹ ਦਾਂਗੇ, ਨਾਲੇ ਭਾਰਾ ਲੱਹ ਜੂ ਸਾਡੇ ਸਿਰ ਤੋਂ, ਠੀਕ ਕਿ ਨਹੀਂ? ਤੇ ਨਾਲੇ ਮੈਂ ਤੇ ਆਹਨੀ ਆ ਵੀ ਹੋ ਸਕਦਾ ਤੇ ਸੰਜੋਗ ਹੋਣ ਉੱਥੇ, ਹੈਂ, ਤੇ ਨਾਲੇ ਕਿਸਮਤ ਚੰਗੀ ਹੋਵੇ ਸਾਡੀ ਧੀ ਦੀ।
ਆਹੋ, ਇਹ ਤੇ ਗੱਲ ਤੇ ਠੀਕ ਆ।
ਵੀ ਤਾਂ ਹੀ ਆਪ ਚੱਲ ਕੇ ਵਿਚਾਰੀ ਸਾਡੇ ਘਰ ਆ ਗਈ ਆ, ਨਹੀਂ ਤੇ ਅਸੀਂ ਕਿਹੜਾ ਉਹਨੂੰ ਜਾਣਦੇ ਆ।
ਪਰ ਇੱਕ ਗੱਲ, ਤੂੰ ਉਹਨੂੰ ਹਾਂ ਨਹੀਂ ਕਰਨੀ।
ਹਾਂ ਨਹੀਂ ਮੈਂ ਕੀਤੀ।
ਆਹੋ, ਬਸ।
ਮੈਂ ਤੇ ਇੰਨੀ ਗੱਲ ਕਹੀ ਸੀ ਵੀ ਕੋਈ ਗੱਲ ਨਹੀਂ, ਆਪਾਂ ਆਪਣੀ ਧੀ ਦਾ ਕਰਨਾ ਹੀ ਆ, ਤੇ ਕੋਈ ਗੱਲ ਨਹੀਂ ਭੈਣ ਜੀ, ਅਸੀਂ ਵੇਖ ਚਾਖ ਕੇ ਤੇ ਫਿਰ ਕਰ ਲਾਂਗੇ।
ਆਹੋ, ਚਲੋ ਕੋਈ ਗੱਲ ਨਹੀਂ।
ਠੀਕ ਵਾ ਨਾ?
ਠੀਕ ਆ, ਠੀਕ ਆ।
ਆਹੋ।
ਤੇ ਕੋਈ ਨਹੀਂ, ਮੈਂ ਨਾਲ ਲੈਣਾ ਕਿਦਣ ਹੀਰੇ ਨੂੰ, ਆਹੋ। ਫਿਰ ਜਾ ਵਜੇ
ਆਹੋ, ਲੇਟ ਨਾ ਹੋਵੋ, ਫੇਰ ਅਗਲੇ ਫੇਰ ਆ ਜਾਣਗੇ ਤੇ ਫੇਰ ਅਸੀਂ ਕੀ ਜਵਾਬ ਦੇਣਾ? ਤੁਸੀਂ ਏਦਾਂ ਕਰੋ, ਪਤਾ
ਦਿਨ ਤੇ ਅਜੇ ਬਥੇਰਾ ਵਾ, ਹੈਂ, ਹੋ ਹੀ ਨਾ ਆਵਾਂ।
ਹੋ ਹੀ ਆਓ, ਕਿਹੜਾ ਦੂਰ ਵਾ ਪਿੰਡ। ਤੇ ਚਾਹ ਬਣਾਵਾਂ?
ਹੈਂ? ਚਲ ਮੈਂ ਆਣ ਕੇ ਪੀਨਾ, ਕੋਈ ਨਹੀਂ, ਉਹਨਾਂ ਦੇ ਘਰ ਵੀ ਉੱਥੋਂ ਵੀ ਚਾਹ ਪੀਣੀ ਪੈਣੀ ਆ।
ਚੱਲ ਜਾਣਗੇ ਤੇ ਟਾਈਮ ਨਾਲ ਪਤਾ ਲੱਗ ਜਾਊਗਾ ਤੇ ਫੇਰ ਅਸੀਂ ਵੀ ਕੁਛ ਕਰਨ ਵਾਲੇ ਬਣਾਂਗੇ। ਚੱਲ ਪਰਮਾਤਮਾ ਸੱਚੇ ਪਾਤਸ਼ਾਹ, ਮੇਰੀ ਧੀ ਦੇ ਚੰਗੇ ਚੰਗੇ ਸੰਜੋਗ ਲਿਖੀਂ।
ਯਾਰ, ਆਹ ਮੁੰਡਾ ਆਉਣ ਡਿਆ, ਇਹਨੂੰ ਪੁੱਛਦੇ ਆਂ। ਲੱਗਦਾ ਪਿੰਡ ਦਾ ਹੀ ਆ। ਵੀਰ ਜੀ, ਜਰਾ ਗੱਲ ਸੁਣਿਓ ਹਾਂ।
ਹਾਂਜੀ।
ਵਰਿਆਹ ਪਿੰਡ ਇਹੋ ਜੇ?
ਹਾਂਜੀ, ਇਹੋ ਹੀ ਜੇ।
ਅੱਛਾ, ਅੱਛਾ, ਅੱਛਾ।
ਹਾਂਜੀ, ਦੱਸੋ।
ਦੱਸਣਾ ਦੁਸਣਾ ਕੀ ਆ, ਆਪਣੇ ਇੱਥੇ ਕੋਈ ਮਲਬੀਰ ਸਿੰਘ ਹੈਗਾ ਵਾ?
ਹਾਂਜੀ, ਹਾਂਜੀ, ਹੈਗਾ ਜੀ।
ਤੇ ਯਾਰ, ਉਹ ਕਿਸ ਤਰ੍ਹਾਂ ਦੇ ਬੰਦੇ ਬੁੰਦੇ ਉਹ?
ਬੰਦੇ ਬਹੁਤ ਵਧੀਆ ਜੀ।
ਹੈਂ?
ਹਾਂਜੀ।
ਹੋਰ ਪਰਿਵਾਰ ਠੀਕ ਠਾਕ ਆ?
ਬਹੁਤ ਵਧੀਆ ਪਰਿਵਾਰ ਉਹਨਾਂ ਦਾ।
ਹੋਰ ਗੱਲ ਇੱਕ ਹੋਰ ਆ।
ਹਾਂਜੀ।
ਇਹਨਾਂ ਦਾ ਪੈਲੀ ਬੰਨਾ ਕਿੰਨਾ ਕੁ ਆ?
ਆ ਯਾਰ, ਕਿਹੜੇ ਬੰਦੇ ਆ ਮੋਟਰ ਲਾਗੇ ਖਲੋਤੇ? ਇਹ ਤੇ ਅਜਮੇਰ ਆ ਆਪਣੇ ਪਿੰਡ ਵਾਲਾ।
ਆਹ ਦੂਜਾ ਪਤਾ ਨਹੀਂ ਕਿਹੜਾ ਬੰਦਾ ਓਪਰਾ ਜਿਹਾ ਵਾ, ਮੋਟਰ ਵੱਲ ਨੂੰ ਹੱਥ ਕਰ ਕਰ ਡਿਆ ਕੋਈ ਗੱਲ ਕਰਨ। ਪਤਾ ਹੀ ਨਾ ਕਰਕੇ ਆਵਾਂ ਇਹਦੇ ਕੋਲੋਂ।
ਭਾਜੀ, ਪੈਲੀ ਤੇ ਬੰਨਾ ਸਾਰਾ ਕੁਛ ਹੈਗਾ, ਤੁਸੀਂ ਆਹ ਵੀ ਟਿਕਾਣੇ ਗਏ ਜੇ। ਆਹ ਵੀ ਪੈਲੀ ਇਹਨਾਂ ਦੀ ਤੇ ਆਹ ਵੀ ਇਹਨਾਂ ਦੀ, ਆਹ ਤੇ ਸਾਹਮਣੇ ਆਹ ਵੇਖੋ ਮੋਟਰ ਆ ਉਹਨਾਂ ਦੀ।
ਹਾਂ, ਹਾਂ।
ਹਾਂਜੀ, ਜੇ ਤੇ ਤੁਸੀਂ ਜਾਣਾ ਵਾ, ਉਹ ਵੇਖੋ ਸਾਹਮਣੇ ਹੀ ਕੋਠੀ ਜਿਹੜੀ ਚਿੱਟੇ ਪੇਂਟ ਹੋਇਆ, ਉਹ ਜੇ ਉਹਨਾਂ ਦਾ।
ਨਹੀਂ, ਮੈਂ ਜਾਣਾ ਜੂਣਾ ਨਹੀਂ ਗਾ, ਮੈਂ ਤਾਂ ਵੈਸੇ ਪੁੱਛਣ ਡਿਆ ਸੀ।
ਤੇ ਕੰਮ ਕੀ, ਦੱਸੋ ਫਿਰ?
ਉਹ ਕੰਮ ਯਾਰ ਇਸ ਤਰ੍ਹਾਂ ਵਾ ਵੀ ਸਾਡੀ ਗੁੱਡੀ ਜਵਾਨ ਹੋਈ ਹੈ।
ਹਾਂਜੀ।
ਤੇ ਸਾਡਾ ਇਰਾਦਾ ਰਿਸ਼ਤਾ ਕਰਨ ਦਾ ਇੱਥੇ।
ਹਾਂਜੀ।
ਤੇ ਤੇਰੇ ਹਿਸਾਬ ਨਾਲ ਜੇ ਹੋ ਜੇ ਤੇ ਵਧੀਆ ਰਹੂਗਾ।
ਮੈਂ ਕਿਹਾ ਇੱਥੇ ਅੱਖਾਂ ਮੀਟ ਕੇ ਕਰ ਦੋ, ਕੋਈ ਚਿੰਤਾ ਨਹੀਂ, ਨਾ ਮੁੰਡਾ ਕੋਈ ਨਸ਼ਾ ਨੁਸ਼ਾ ਕਰਦਾ, ਬਹੁਤ ਵਧੀਆ ਪਰਿਵਾਰ ਆ।
ਵੀਰ, ਦੱਸਾਂ ਗੱਲ ਕਿ ਸਾਡੀ ਇੱਕ ਧੀ ਕੱਲੀ ਕੱਲੀ।
ਹਾਂਜੀ, ਹਾਂਜੀ।
ਸਾਨੂੰ ਇਹ ਆ ਵੀ ਗਾਲਲੇ ਪਾਸੇ ਬੰਦੇ ਚੰਗੇ ਟੱਕਰ ਪੈਣ ਤੇ ਚਲੋ ਸਾਡੀ ਧੀ ਭੈਣ ਦੀ ਸੌਖੀ ਜ਼ਿੰਦਗੀ ਲੰਘ ਜੂਗੀ।
ਵੇਖੋ, ਮੇਰੇ ਯਕੀਨ ਤੇ ਕਰੋਗੇ, ਬਹੁਤ ਵਧੀਆ। ਪਿੰਡ 'ਚ ਮਾੜੇ ਬੰਦੇ ਵੀ ਹੁੰਦੇ, ਚੰਗੇ ਵੀ ਹੁੰਦੇ ਨੇ।
ਹਾਂਜੀ, ਹਾਂਜੀ।
ਤੇ ਮੇਰੇ ਵੱਲੋਂ ਤੇ ਬਹੁਤ ਵਧੀਆ ਮੁੰਡਾ ਵਾ, ਪਰਿਵਾਰ ਵੀ ਬੜਾ ਵਧੀਆ ਜੀ।
ਠੀਕ, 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 ਠੀਕ।
ਹਾਂਜੀ, ਬਾਕੀ ਕੋਈ ਨਹੀਂ, ਤੁਸੀਂ ਪਤਾ ਕਰੋ, ਪਰਿਵਾਰ ਮਾੜਾ ਨਹੀਂ ਹੈ।
ਉਸ ਤਰ੍ਹਾਂ ਦੇ ਨਾਲ ਨਾ ਮੇਰੇ ਭੂਆ ਦੇ ਮੁੰਡੇ ਨੇ ਆਉਣਾ ਸੀ।
ਹਾਂਜੀ।
ਹੀਰੇ ਨੇ। ਤੇ ਉਹ ਤੁਹਾਡੇ ਇੱਥੇ ਪਿੰਡਾਂ 'ਚ ਜਾਣਦਾ ਜੂੰਦਾ, ਵਪਾਰ ਦਾ ਕੰਮ ਕਰਦਾ ਵਾ।
ਹਾਂਜੀ, ਹਾਂਜੀ।
ਤੇ ਉਹਨੂੰ ਕੋਈ ਕੰਮ ਪੈ ਗਿਆ ਜ਼ਰੂਰੀ।
ਹਾਂਜੀ।
ਤੇ ਮੈਨੂੰ ਕਿਹਨੇ ਰਾਹ ਦੱਸਤਾ ਵੀ ਫਲਾਣੇ ਥਾਂ ਹੀ ਚੱਲ ਜੀਂ।
ਹਾਂਜੀ।
ਤੇ ਤਾਂ ਹੀ ਫਿਰ ਮੈਂ ਕਿਹਾ ਚੱਲ ਵੀਰ ਕੋਲ ਪਤਾ ਲੱਗ ਜਾਣਾ ਸਾਰਾ।
ਨਹੀਂ, ਨਹੀਂ, ਬਹੁਤ ਵਧੀਆ।
ਤੇ ਤੁਹਾਡਾ ਪਿੰਡ ਵੀ ਇਹੋ ਜੇ?
ਹਾਂਜੀ, ਹਾਂਜੀ, ਮੇਰਾ ਪਿੰਡ ਵੀ ਇਹੋ ਹੀ ਹੈ।
ਅੱਛਾ, ਅੱਛਾ।
ਹਾਂਜੀ।
ਚਲੋ ਚੰਗਾ ਭਾਜੀ, ਧੰਨਵਾਦ ਤੁਹਾਡਾ, ਹੈਂ।
ਮੈਂ ਕਹਿੰਦਾ ਭਾਜੀ ਆਓ ਚੱਲੀਏ, ਚਾਹ ਪੀਨੇ।
ਉਹ ਨਹੀਂ, ਨਹੀਂ, ਚਾਹ ਹੀ ਚਾਹ ਵਾ, ਕੋਈ ਗੱਲ ਨਹੀਂ ਯਾਰ।
ਕੋਈ ਨਹੀਂ।
ਨਹੀਂ, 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 ਕੋਈ ਗੱਲ ਨਹੀਂ।
ਹਾਂਜੀ।
ਉਹ ਮੈਂ ਵੀ ਜਾਣਾ ਸੀ, ਇੱਕ ਕੰਮ ਜਾਣਾ ਸੀ, ਤਾਂ ਕਰਕੇ।
ਠੀਕ ਹੈ।
ਹਾਂ, ਚਲੋ। ਚੱਲ ਯਾਰ, ਬੰਦਾ ਕੋਈ ਵਧੀਆ ਟੱਕਰ ਪਿਆ ਈ ਓ, ਨਹੀਂ ਤੇ ਸੱਚੀ ਗੱਲ ਕੌਣ ਦੱਸਦਾ ਵਾ। ਚੱਲ ਮਨਾ, ਘਰ ਜਾ ਕੇ ਦੱਸਦਾ ਹੁਣ।
ਓ ਬੱਲੇ ਅਜਮੇਰ।
ਹੋਰ ਚਾਚਾ, ਕੀ ਹਾਲ ਹੈ?
ਵਧੀਆ, ਵਧੀਆ। ਹੋਰ ਕੀ ਹਾਲ, ਠੀਕ ਠਾਕ?
ਹਾਂਜੀ, ਹਾਂਜੀ, ਵਧੀਆ।
ਕੀ ਕੰਮ ਧੰਦਾ ਚੱਲਦਾ?
ਕੰਮ ਧੰਦਾ ਕਰਨਾ, ਵਿਹਲੇ ਹੀ।
ਅੱਛਾ, ਬਣ ਗਈ ਤੂੜੀ ਤਾੜੀ?
ਹਾਂਜੀ, ਹਾਂਜੀ, ਬਣ ਗਈ ਜੀ।
ਆਹ ਕਿਹੜਾ ਬੰਦਾ ਖਲੋਤਾ ਸੀ ਤੇਰੇ ਲਾਗੇ?
ਇਹ ਤੇ ਕੋਈ ਰਾਹ ਭੁੱਲ ਗਿਆ ਤੇ ਡਿਆ ਸੀ ਪੁੱਛਣ, ਵਪਾਰੀ ਸੀ ਮੱਝ ਮੁੱਝ, ਤੇ ਵੜਵਾਂ ਦਾ ਪਿੰਡ ਡਿਆ ਪੁੱਛਣ। ਮੈਂ ਕਿਹਾ ਵੜਵਾਂ ਤੇ ਉੱਧਰ, ਤੂੰ ਇੱਧਰ ਵਰਿਆ ਨੂੰ ਆ ਗਿਆ।
ਅੱਛਾ, ਅੱਛਾ। ਆਹੋ। ਤਾਂ ਹੀ ਫਿਰ ਉੱਥੋਂ ਮੁੜ ਗਿਆ ਪਰੇ ਨੂੰ, ਅੱਛਾ, ਵਪਾਰੀ ਸੀ ਕੋਈ ਮੱਝਾਂ ਮੁੱਝਾਂ ਦਾ?
ਤਾਂ ਹੀ ਪਛਾਣ ਮੁੜ ਗਿਆ ਸੀਗੇ। ਆਹੋ, ਆਹੋ।
ਠੀਕ ਆ, ਠੀਕ ਆ।
ਹੋਰ ਠੀਕ ਠਾਕ ਜੀ?
ਵਧੀਆ, ਬਸ ਹੋਣ ਡਿਆ ਟਾਈਮ ਪਾਸ।
ਚਲੋ ਠੀਕ।
ਹੋਰ ਫਿਰ ਕਣਕਾਂ ਦੇ ਝਾੜ ਝੂੜ ਚੰਗੇ ਨਿਕਲੇ ਆ?
ਆਹੋ, ਠੀਕ ਨਿਕਲੇ ਐਤਕੀ ਤੇ।
ਚਲੋ ਟਾਈਮ ਪਾਸ ਹੋ ਜੇ ਵਧੀਆ ਫਿਰ, ਹੈਂ।
ਹਾਂ, ਵਧੀਆ ਐਤਕੀ ਤੂੜੀ ਤਾੜੀ ਵਧੀਆ ਡਈ ਬਣਨ ਤਾਂ।
ਯਾਰ, ਇੱਕ ਗਲਤੀ ਹੋਈ ਏ।
ਕਿਹੜੀ?
ਆਪਾਂ ਦੱਸਿਆ ਨਹੀਂ ਸੀ ਤੈਨੂੰ, ਕਿਤੇ ਪਹਿਲਾਂ ਪਤਾ ਹੁੰਦਾ ਤੇ ਮੱਝ ਅਸੀਂ ਵੇਚਣੀ ਸੀ ਤੇ ਚੱਲ ਵੇਚ ਛੱਡਦੇ।
ਚਾਚਾ, ਮੈਨੂੰ ਕਿਹੜਾ ਸੁਪਨਾ ਆਉਣਾ ਸੀ, ਮੈਨੂੰ ਪਤਾ ਹੁੰਦਾ ਤੇ ਮੈਂ ਚਲੋ ਤੁਹਾਡੇ ਵੱਲ ਲੈ ਆਉਂਦਾ।
ਹੁਣ ਜੇ ਕੋਈ ਵਪਾਰੀ ਕਿਤੇ ਆਵੇ ਨਾ, ਕੋਈ ਪੁੱਛੇ ਤੇ ਜ਼ਰੂਰ ਘੱਲੀਂ।
ਕੋਈ ਨਹੀਂ, ਹੁਣ ਮੈਨੂੰ ਪਤਾ ਲੱਗ ਗਿਆ, ਹੁਣ ਕੋਈ ਆਊਗਾ ਤੇ ਮੈਂ ਲੈ ਕੇ ਆਵਾਂਗਾ ਫਿਰ।
ਉਹ ਮੈਂ ਕਿਹਾ ਯਾਰ ਡੰਗਰ ਹੌਲੇ ਕਰ ਦਈਏ, ਇੰਨੇ ਸਾਂਭੇ ਨਹੀਂ ਜਾਂਦੇ।
ਕਿੰਨੇ ਕੁ ਡੰਗਰ ਰੱਖੇ ਜੀ?
ਡੰਗਰ ਹੈਗੇ ਸਾਡੇ ਕੋਲ ਤਿੰਨ ਚਾਰ।
ਤੇ ਦੋਵੇਂ ਪਿਓ ਪੁੱਤ ਕਿੰਨੇ ਕੁ ਡੰਗਰ ਨੇ? ਦੋ ਦੋ ਡੰਗਰ।
ਓ ਯਾਰ, ਦੋਵੇਂ ਪਿਓ ਪੁੱਤ ਤੈਨੂੰ ਦਿਖਦੇ ਆ।
ਹਾਂ।
ਮੁੰਡਾ ਤਾਂ ਕਿਤੇ ਨਾ ਕਿਤੇ ਤੁਰਿਆ ਰਹਿੰਦਾ ਵਾ, ਉਹ ਆਪਣੀ ਨੌਕਰੀ ਦੀ ਭਾਲ ਚ ਆ, ਕਦੀ ਕਿਤੇ ਫਾਰਮ ਭਰ ਲਾ, ਕਦੀ ਕਿਤੇ ਭਰ ਲਾ।
ਆਹ, ਇਹ ਵੀ ਗੱਲ ਹੈ।
ਭਰਤੀਆਂ ਵੇਖਣ ਜਾਂਦਾ ਸੀ ਦੂਰ ਦੂਰ।
ਆਹ ਇਹ ਵੀ ਗੱਲ ਆ, ਹੁਣ ਟਾਈਮ ਆ ਉਹਦਾ ਵੀ।
ਤੇ ਮੈਂ ਵੀ ਆਹਨਾ ਵੀ ਚੱਲ ਮੈਂ ਉਹਨੂੰ ਡੱਕਦਾ ਨਹੀਂਗਾ, ਮੈਂ ਕਿਹਾ ਚੱਲ ਵੇਖ ਲੈ ਟਰਾਈ ਕਰਕੇ, ਜੇ ਕਿਤੇ ਤੇਰੀ ਗੱਲ ਬਣ ਜੇ ਤੇ।
ਚਲੋ ਵਧੀਆ ਵਾ।
ਹੈਂ, ਇੱਥੇ ਜਿਹੜੀ ਥੋੜ੍ਹੀ ਬਹੁਤੀ ਵਾਹੀ ਉਹ ਤੇ ਮੈਂ ਕਰੀ ਜਾਣੀ ਆ, ਅੱਜ ਕੱਲ੍ਹ ਮਸ਼ੀਨਰੀ ਦਾ ਕੰਮ ਆ ਸਾਰਾ।
ਆਹੋ, ਸਾਰਾ ਕੰਮ ਤੇ।
ਮੈਂ ਕਿਹੜਾ ਇੱਥੇ ਹੱਥੀਂ ਕਰਨਾ ਵਾ।
ਸਹੀ ਗੱਲ ਆ।
ਤੇ ਡੰਗਰ ਮੈਂ ਕਿਹਾ ਘੱਟ ਕਰ ਛੱਡੀਏ, ਫਿਰ ਮੇਰੇ ਕੋਲ ਪੱਠੇ ਨਹੀਂ ਇੰਨੇ ਪੈਂਦੇ ਮਗਰੋਂ।
ਕੋਈ ਨਹੀਂ, ਜੇ ਹੁਣ ਆਏਗਾ ਤੇ ਕੋਈ ਨਹੀਂ, ਮੈਂ ਲਿਆਵਾਂਗਾ। ਮੈਨੂੰ ਪਹਿਲਾਂ ਦੱਸਿਆ ਹੁੰਦਾ ਤੇ ਮੈਂ ਤੇ ਉਹਨੂੰ ਹੀ ਲੈ ਆਉਣਾ ਸੀ। ਮੈਨੂੰ ਤਾਂ ਇੰਨਾ ਪਤਾ ਹੀ ਨਹੀਂ।
ਚੱਲ ਜੇ ਹੁਣ ਕੋਈ ਪੁੱਛੂ ਤਾਂ ਦੱਸ ਦੀਂ, ਇਹ ਨਹੀਂ ਪਤਾ ਇੱਕ ਦੇ ਅਸੀਂ ਦੋ ਹੀ ਕੱਢ ਦਈਏ।
ਚਲੋ ਕੋਈ ਨਹੀਂ।
ਇੱਕੋ ਹੀ ਡੰਗਰ ਰੱਖਣਾ ਮੈਂ ਚੱਜ ਦਾ।
ਠੀਕ ਹੈ, ਠੀਕ ਹੈ।
ਹੈਂ?
ਚਲੋ ਕੋਈ ਨਹੀਂ।
ਆਹੋ, ਦੱਸ ਦੀਂ ਜੇ ਕੋਈ ਆਊਗਾ ਤੇ ਕਰ ਲਾਂਗੇ ਵਾਧਾ ਘਾਟਾ।
ਯਾਰ ਮੈਂ ਕੀ ਤੈਨੂੰ ਦੱਸਾਂ, ਆਏ ਤੇ ਹੁਣ ਤੁਹਾਡੇ ਬਾਰੇ ਸੀ, ਕੀਤੀ ਤੇ ਮੈਂ ਓਦਾਂ ਸਿਫਤ ਆ, ਹੁਣ ਮੈਂ ਤੈਨੂੰ ਕੀ ਕਹਿੰਦਾ। ਚਲੋ ਬਾਕੀ ਜੇ ਹੋਏਗਾ ਤੇ ਫੇਰ ਤੁਹਾਨੂੰ ਦੱਸਾਂਗੇ ਕਿਹੜੇ ਵਪਾਰੀ ਆਏ ਸੀ।
ਲੈ ਵੀ ਜੀਵਨ।
ਆ ਗਏ ਜੇ?
ਹਾਂ, ਜਿੱਧਰ ਗਏ ਕੰਮ ਤੇ ਆ ਗਏ ਰੁੱਖ।
ਅੱਛਾ, ਰੁੱਖ ਆ ਗਿਆ ਵਾ?
ਆਹੋ।
ਅੱਛਾ, ਕਰ ਲਿਆ ਪਤਾ ਫਿਰ ਤੁਸੀਂ?
ਓਏ ਆਹੋ, ਹੀਰੇ ਨੂੰ ਮੈਂ ਖੜਿਆ ਸੀ ਨਾਲ।
ਅੱਛਾ।
ਤੇ ਉੱਥੇ ਮੁੰਡਾ ਵਾ ਅਜਮੇਰ ਇੱਕ।
ਠੀਕ ਆ।
ਤੇ ਉਹਨਾਂ ਦਾ ਹੈਗਾ ਕੋਈ ਉਹਨਾਂ ਨਾਲ ਆਉਣ ਜਾਣ। ਕਹਿੰਦਾ ਬੰਦੇ ਤੇ ਆ ਬੜੇ ਸੌਖੇ, ਤੇ ਪਰ ਇੱਕ ਗੱਲ ਈ, ਮੁੰਡਾ ਨੌਕਰੀ ਨਹੀਂ ਉਹ ਕਰਦਾ।
ਚੱਲ ਨੌਕਰੀ ਦੀ ਕੋਈ ਗੱਲ ਨਹੀਂ, ਪੈਲੀ ਬੰਨਾ ਕਿੰਨਾ ਕੁ ਵਾ?
ਪੈਲੀਆਂ 10 ਹੈਗੀਆਂ ਉਹਨਾਂ ਦੀ।
ਤੇ ਜਿਹਦੇ 10 ਕਿੱਲੇ, ਉਹਨੂੰ ਕੀ ਲੋੜ ਆ ਨੌਕਰੀਆਂ ਕਰਨ ਦੀ? ਹੈਂ? ਉਹਦਾ ਤੇ ਘਰ ਦਾ ਕੰਮ ਨਹੀਂ ਮੁੱਕਦਾ ਹੋਣਾ ਤੇ ਨੌਕਰੀਆਂ ਨੇ ਕੀ ਕਰ ਦੇਣਾ? ਇਹਦਾ ਮਤਲਬ ਆ ਵੀ ਸੌਖੇ ਆ ਬੰਦੇ। ਜਿਹੜੀਆਂ ਗੱਲਾਂ ਉਹ ਭੈਣ ਜੀ ਕਰਕੇ ਗਈ ਆ, ਬਿਲਕੁਲ ਸਹੀ ਕਰਕੇ ਗਈ ਆ ਫਿਰ।
ਨਹੀਂ, ਉਹ ਸੱਚ ਹੀ ਬੋਲ ਕੇ ਗਈ ਹੈ। ਜਿਹੜੀ ਗੱਲ ਹੈਗੀ ਉਹ ਹੈਗੀ ਹੈ।
ਵੇਖ ਲਓ, ਸਾਡੀ ਧੀ ਦੀ ਕਿਸਮਤ ਹੈ, ਖੁਦ ਘਰ ਚੱਲ ਕੇ ਰਿਸ਼ਤਾ ਆਇਆ ਵਾ।
ਉਹ ਚੱਲ ਯਾਰ, ਧੀ ਪੁੱਤ ਚੰਗਾ ਹੋਵੇ ਨਾ ਤੇ ਸਾਰੇ ਕੰਮ ਹੋ ਜਾਂਦੇ ਆ, ਠੀਕ ਨੀ?
ਸਹੀ ਗੱਲ ਆ, ਉਹਨੂੰ ਪਤਾ ਨਹੀਂ ਕਿੰਨੀ ਕੁ ਚੰਗੀ ਲੱਗੀ ਆ।
ਉਹ ਤੇ ਗੱਲ ਵਾ।
ਆਹੋ। ਤੇ ਨਹੀਂ ਤੇ ਜਿਹਦੇ ਪੁੱਤ ਨੂੰ 10 ਕਿੱਲੇ ਆਉਣ ਡਏ ਆ, ਅਗਲੇ ਦੀ ਆਕੜ ਹੀ ਨਹੀਂ ਮਾਣ ਹੁੰਦੀ। ਤੇ ਨਾਲੇ ਸਭ ਕੁਛ ਸਾਡਾ ਵੇਖ ਤੇ ਗਈ ਆ ਵੀ ਅਸੀਂ ਗਰੀਬਾਂ ਨੇ ਕੀ ਦੇ ਦੇਣਾ ਵਾ? ਅਸੀਂ ਤੇ ਵੱਧ ਤੋਂ ਵੱਧ ਉਹੀ ਆ ਨਾ, ਕੱਪੜੇ ਹੀ ਆ ਨਾ ਚਾਰ ਦੇ ਦਾਂਗੇ ਆਪਣੀ ਧੀ ਨੂੰ, ਇਹ ਤੋਂ ਵੱਧ ਅਸੀਂ ਕੀ ਦੇ ਸਕਨੇ ਆ?
ਬਾਕੀ ਇੱਕ ਵਾਰੀ ਬਹਿ ਕੇ ਫੇਰ ਗੱਲ ਕਰ ਲਾਂਗੇ।
ਆਹੋ, ਠੀਕ ਨੀ? ਕੋਈ ਗੱਲ ਨਹੀਂ। ਤੇ ਤੁਹਾਡੇ ਹਿਸਾਬ ਦੇ ਨਾਲ ਫਿਰ ਮੈਨੂੰ ਫੋਨ ਕਰਨਾ ਚਾਹੀਦਾ ਉਹਨਾਂ ਨੂੰ?
ਮੇਰੇ ਹਿਸਾਬ ਨਾਲ ਤੇ ਕਰਨਾ ਚਾਹੀਦਾ।
ਚੱਲ ਮੈਂ ਓਦਾਂ ਹੀ ਕਰੂੰਗੀ।
ਹੈਂ?
ਵੀ ਭੈਣ ਜੀ, ਤਾਂ ਤੁਸੀਂ ਨੰਬਰ ਦਿੱਤਾ ਸੀਗਾ ਮੈਨੂੰ, ਤਾਂ ਮੈਂ ਤਾਂ ਕਰਕੇ ਨਹੀਂ, ਨਹੀਂ, ਹਾਂ ਨਹੀਂ ਗੱਲ ਕਹਿਣੀ ਆਪਾਂ ਵੀ ਅਸੀਂ ਪਤਾ ਕਰਾ ਲਿਆ ਵਾ।
ਸਿਫਤ ਤੇ ਮੈਂ ਬੜੀ ਸੁਣੀ ਉਹਨਾਂ ਦੀ। ਆਹੋ।
ਠੀਕ ਵਾ ਨਾ? ਤੇ ਓਦਾਂ ਮੇਰੀ ਗੱਲ ਸੁਣੋ, ਤੁਸੀਂ ਘਰ ਗਏ ਉਹਨਾਂ ਦੇ?
ਕਮਲੀਏ, ਘਰ ਥੋੜਾ ਕਿਤੇ ਜਾਈਦਾ ਹੁੰਦਾ ਕਿਸੇ ਦੇ। ਉਹ ਤੇ ਅਜਮੇਰ ਵੱਲ ਗਏ ਤੇ ਉੱਥੋਂ ਹੀ ਸਾਰਾ ਪਤਾ ਲੱਗਾ ਮੈਨੂੰ ਗੱਲ ਦਾ।
ਓਦਾਂ ਬਾਹਰੋਂ ਘਰ ਘੁਰ ਤੇ ਵੇਖਿਆ ਹੋਣਾ?
ਉਹ ਬਾਹਰੋਂ ਤਾਂ ਮੈਂ ਵੇਖਿਆ ਬੜਾ ਸੋਹਣਾ ਬਣਿਆ ਵਾ।
ਅੱਛਾ।
ਆਹੋ।
ਵਾਹਵਾ ਸੋਹਣੀ ਕੋਠੀ ਪਾਈ ਆ।
ਮੈਂ ਕਹਿੰਦਾ ਰੰਗ ਰੁੰਗ ਚਿੱਟਾ ਹੋਇਆ, ਬੜਾ ਮਿਹਰ ਬਾਬੇ ਦੀ ਉੱਥੇ।
ਚੱਲ ਸ਼ੁਕਰ ਆ ਮਾਲਕਾ, ਕਿਤੇ ਮੇਰੀ ਧੀ ਜਾ ਕੇ ਸੁੱਖ ਭੋਗੂਗੀ ਹੈ। ਇੱਥੇ ਇੰਨੀ ਗਰੀਬੀ ਵੇਖੀ ਆ, ਚੱਲ ਜਾ ਕੇ ਵਿਚਾਰੀ ਨੂੰ ਸੁੱਖ ਦਾ ਸਾਹ ਆਊਗਾ।
ਚੱਲ ਯਾਰ, ਕਿਸੇ ਦੀ ਕਿਸਮਤ ਨਾਲ ਕੋਈ ਰਲਿਆ ਹੁੰਦਾ ਵਾ।
ਵਾਕਿਆ ਸਹੀ ਗੱਲ ਵਾ।
ਆਹੋ।
ਵੇਖ ਲਓ, ਇਹਨੂੰ ਕਹਿੰਦੇ ਆ ਕਿਸਮਤ। ਘਰ ਆਇਆ ਵਾ ਰਿਸ਼ਤਾ ਉਹਦੇ ਵਾਸਤੇ ਏਡਾ ਵਧੀਆ।
ਜੇ ਗੱਲ ਸੁਣ ਜੀਵਨ, ਅਸੀਂ ਕਿਹੜਾ ਕਦੀ ਕਿਸੇ ਦਾ ਮਾੜਾ ਕੀਤਾ ਵਾ, ਤੇ ਰੱਬ ਨੇ ਸਾਡਾ ਵੀ ਨਹੀਂ ਮਾੜਾ ਹੋਣ ਦੇਣਾ, ਠੀਕ ਨੀ?
ਪਰ ਇੱਕ ਗੱਲ, ਸਾਡੀ ਧੀ ਵੀ ਬੜੀ ਚੰਗੀ ਆ, ਕਰਮਾਂ ਵਾਲੀ ਆ, ਹੈਂ, ਜਿਉਂ ਹੋਈ ਆ ਕਦੀ ਕੋਈ ਦੁੱਖ ਨਹੀਂ ਦਿੱਤਾ।
ਚੱਲ ਯਾਰ, ਧੀ ਪੁੱਤ ਆਪਣੇ ਸੰਜੋਗ ਆਪਣੇ ਨਾਲ ਲੈ ਕੇ ਆਉਂਦਾ, ਕੋਈ ਗੱਲ ਨਹੀਂ।
ਤੇ ਵੇਖ ਲਓ, ਜਦੋਂ ਦੀ ਜਵਾਨ ਹੋਈ ਆ, ਕਿਤੇ ਕੋਈ ਲਾਮਾ ਨਹੀਂ, ਕੋਈ ਕੁਛ ਨਹੀਂ, ਕਿੱਡੀ ਧੀਰੀ ਆ। ਜੇ ਪਲੱਸ 2 ਤੱਕ ਪੜ੍ਹਦੀ ਰਹੀ ਆ ਤਾਂ ਇਹਦਾ ਕੋਈ ਲਾਮਾ ਨਹੀਂ। ਹੁਣ ਵੇਖ ਲਓ, ਸਿਲਾਈ ਸਿੱਖਣ ਜਾਂਦੀ ਆ ਤੇ ਕਿੰਨਾ ਧਿਆਨ ਵਾ ਉਹਦਾ, ਹੈਂ?
ਉਹ ਨਹੀਂ,
ਵੀ ਮੈਂ ਸਿੱਖਣਾ ਵਾ, ਆਪਣੇ ਹੱਥ ਸਿੱਧੇ ਕਰਨੇ ਆ। ਤੇ ਕਰਮਾਂ ਵਾਲੀ ਆ।
ਉਹਨੂੰ ਵੀ ਪਤਾ ਵੀ ਮੇਰੇ ਮਾਂ ਪਿਓ ਦੀ ਇੱਜ਼ਤ ਹੈਗੀ ਹੈ, ਠੀਕ ਨੀ?
ਵਾਕਿਆ ਕੋਈ ਕੋਈ ਸਮਝਦਾ, ਹਰ ਕੋਈ ਥੋੜੀ ਸਮਝਦਾ ਵਾ।
ਬਿਲਕੁਲ, ਬਿਲਕੁਲ ਸਹੀ ਗੱਲ ਆ।
ਚਲੋ ਪਰਮਾਤਮਾ ਹੀ ਆ ਚੰਗੀ ਮੱਤ ਬੁੱਧ ਪਾਉਣ ਵਾਲਾ ਨਿਆਣਿਆਂ ਦੇ ਵਿੱਚ।
ਆਹੋ, ਇਸ ਤਰ੍ਹਾਂ ਕਰ, ਜਾ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ ਪੀ ਲਾਂ।
ਚਲੋ ਮੈਂ ਲਿਆਉਣੀ ਆ।
ਆਹੋ।
ਆਹ ਖਬਰ ਦੱਸ ਕੇ ਮੈਨੂੰ ਤੇ ਤੁਸੀਂ ਨਾ ਸੱਚੀ ਖੁਸ਼ ਹੀ ਕਰਤਾ ਅੱਜ। ਮੈਂ ਕਰੂੰਗੀ ਫਿਰ ਫੋਨ, ਹੈਂ?
ਆਹੋ, ਕਰ ਦੇ ਫੋਨ ਤੂੰ।
ਮੈਂ ਲਿਆਉਣੀ ਪਾਣੀ।
ਚੱਲ ਬਾਹਰ ਬਹਿ ਕੇ ਪੀ ਲੈਂਦੇ ਆਂ।